ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਫੈਡਰਲ ਐਨਡੀਪੀ ਲੀਡਰ Jagmeet Singh ਦਾ ਕਹਿਣਾ ਹੈ ਕਿ ਕਮਲਾ ਹੈਰਿਸ ਦੇ ਅਮਰੀਕੀ ਰਾਸ਼ਟਰਪਤੀ ਬਣਨ ਦਾ ਵਿਚਾਰ ਆਪਣੇ ਆਪ ਦੇ ਵਿੱਚ ਹੀ ਇੱਕ ਕਮਾਲ ਦਾ ਵਿਚਾਰ ਹੈ। ਉਹਨਾਂ ਕਿਹਾ ਕਿ ਜੇ ਕਮਲਾ ਹੈਰਿਸ ਅਮਰੀਕੀ ਰਾਸ਼ਟਰਪਤੀ ਬਣਦੇ ਨੇ ਤਾਂ ਉਹ ਅਮਰੀਕਾ ਦੀ ਪਹਿਲੀ ਮਹਿਲਾ ਰਾਸ਼ਟਰਪਤੀ, ਪਹਿਲੀ ਬਲੈਕ ਔਰਤ ਰਾਸ਼ਟਰਪਤੀ ਅਤੇ ਪਹਿਲੀ ਸਾਊਥ ਏਸ਼ੀਆਈ ਮੂਲ ਦੀ ਰਾਸ਼ਟਰਪਤੀ ਹੋਣਗੇ। Jagmeet Singh ਨੇ ਕਿਹਾ ਹੈ ਕਿ ਅਜਿਹਾ ਵਾਪਰਨਾ ਉਹਨਾਂ ਦੀਆਂ ਬੇਟੀਆਂ ਨੂੰ ਵੀ ਪ੍ਰੇਰਨਾ ਦੇਵੇਗਾ ਕਿ ਔਰਤਾਂ ਵੀ ਕੁਝ ਕਰ ਸਕਦੀਆਂ ਨੇ। ਦੱਸ ਦਈਏ ਕਿ ਐਤਵਾਰ ਨੂੰ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਆਗਾਮੀ ਰਾਸ਼ਟਰਪਤੀ ਚੋਣਾਂ ਤੋਂ ਆਪਣੀ ਉਮੀਦਵਾਰੀ ਵਾਪਸ ਲੈਣ ਦਾ ਐਲਾਨ ਕੀਤਾ ਸੀ। ਨਾਲ ਹੀ ਉਹਨਾਂ ਨੇ ਚੋਣਾਂ ਦੇ ਵਿੱਚ ਡੈਮੋਕ੍ਰੇਟਸ ਦੇ ਰਾਸ਼ਟਰਪਤੀ ਉਮੀਦਵਾਰ ਦੇ ਲਈ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦਾ ਸਮਰਥਨ ਕੀਤਾ। ਬਾਈਡਨ ਦੇ ਐਲਾਨ ਤੋਂ ਬਾਅਦ ਕਮਲਾ ਹੈਰਿਸ ਨੇ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਡੋਨਲਡ ਟਰੰਪ ਦੇ ਵਿਰੁੱਧ ਚੋਣ ਲੜਨ ਦੇ ਇਰਾਦੇ ਦਾ ਐਲਾਨ ਕਰ ਦਿੱਤਾ। ਹਾਲਾਂਕਿ ਜਦੋਂ ਤੱਕ ਅਗਲੇ ਮਹੀਨੇ ਸ਼ਿਕਾਗੋ ਦੇ ਵਿੱਚ ਹੋਣ ਵਾਲੀ ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਡੈਲੀਗੇਟਸ ਕਮਲਾ ਹੈਰਿਸ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਉਂਦੇ, ਉਦੋਂ ਤੱਕ ਕਮਲਾ ਦੀ ਨੋਮੀਨੇਸ਼ਨ ਪੱਕੀ ਨਹੀਂ ਹੈ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਅਜੇ ਚਾਰ ਮਹੀਨੇ ਬਾਕੀ ਹੈ, ਪਰ ਸਰਗਰਮੀਆਂ ਸਿਆਸੀ ਤੌਰ ਦੇ ਉੱਤੇ ਕਾਫੀ ਜ਼ਿਆਦਾ ਭਖੀਆਂ ਹੋਈਆਂ ਨੇ। ਓਨਟਾਰੀਓ ਦੇ ਵਿੱਚ ਸ਼ਰਾਬ ਦੀ ਵਿਕਰੀ ਦੇ ਲਈ ਜ਼ਿੰਮੇਵਾਰ ਸਰਕਾਰੀ corporation Liquor Control Board of Ontario ਯਾਨੀ L C B O ਦੇ ਵਰਕਰ ਸੋਮਵਾਰ ਤੋਂ ਕੰਮ ਤੇ ਵਾਪਸ ਪਰਤ ਆਏ ਨੇ, ਪਰ L C B O ਦੇ ਸਟੋਰ ਮੰਗਲਵਾਰ ਨੂੰ ਖੁੱਲਣਗੇ। L C B O ਦੇ ਦਸ ਹਜ਼ਾਰ ਵਰਕਰਾਂ ਦੀ ਨੁਮਾਇੰਦਗੀ ਕਰਦੀ Ontario Public Service Employees Union ਨੇ ਐਤਵਾਰ ਨੂੰ ਐਲਾਨ ਕੀਤਾ ਹੈ ਕਿ ਯੂਨੀਅਨ ਦੇ ਮੈਂਬਰਾਂ ਨੇ ਯੂਨੀਅਨ ਅਤੇ ਕਾਰਪੋਰੇਸ਼ਨ ਦਰਮਿਆਨ ਇਕਰਾਰਨਾਮਾ ਮਨਜ਼ੂਰ ਕਰ ਦਿੱਤਾ ਹੈ। ਯੂਨੀਅਨ ਅਤੇ L C B O ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਦੋਵਾਂ ਧਿਰਾਂ ਦੇ ਦਰਮਿਆਨ ਆਰਜ਼ੀ ਸਮਝੌਤਾ ਹੋ ਗਿਆ, ਪਰ L C B O ਦੁਆਰਾ ਵਰਕਰਾਂ ਦੇ ਕੰਮ ਵਾਪਸੀ ਬਾਬਤ ਪ੍ਰੋਟੋਕੋਲ ਤੇ ਦਸਤਖਤ ਕਰਨ ਤੋਂ ਇਨਕਾਰ ਕਰਨ ਮਗਰੋਂ ਯੂਨੀਅਨ ਨੇ ਹੜਤਾਲ ਜਾਰੀ ਰੱਖਣ ਦੀ ਗੱਲ ਆਖੀ ਸੀ। L C B O ਨੇ ਕਿਹਾ ਸੀ ਕਿ ਯੂਨੀਅਨ ਨੇ ਨਵੀਆਂ ਵਿੱਤੀ ਮੰਗਾਂ ਪੇਸ਼ ਕੀਤੀਆਂ ਸਨ ਅਤੇ ਕਾਰਪੋਰੇਸ਼ਨ ਇਹਨਾਂ ਬਾਬਤ ਲੇਬਰ ਸ਼ਿਕਾਇਤ ਦਰਜ ਕਰਵਾਏਗੀ। ਪਰ L C B O ਨੇ ਸ਼ਨੀਵਾਰ ਨੂੰ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਸਟੋਰਾਂ ਨੂੰ ਮੁੜ ਖੋਲ੍ਹਣ ਵੱਲ ਕੰਮ ਜਾਰੀ ਹੈ ਅਤੇ ਦੋਵੇਂ ਧਿਰਾਂ ਦੇ ਵੱਲੋਂ ਦਸਤਖਤ ਕੀਤੇ ਗਏ ਕੰਮ ਵਾਪਸੀ ਪ੍ਰੋਟੋਕੋਲ ਦੇ ਵਿੱਚ ਨਵੀਆਂ ਵਿੱਤੀ ਮੰਗਾਂ ਵੀ ਸ਼ਾਮਿਲ ਨਹੀਂ ਹੈ। ਯੂਨੀਅਨ ਦਾ ਕਹਿਣਾ ਸੀ ਕਿ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਸ਼ਰਾਬ ਵਿਕਰੀ ਦਾ ਦਾਇਰਾ ਵਧਾਉਂਦਿਆਂ ਕਨਵੀਨੀਅੰਸ ਸਟੋਰਾਂ ਤੇ ਹੋਰ ਗਰੋਸਰੀ ਸਟੋਰਾਂ ਨੂੰ ਸ਼ਰਾਬ ਵੇਚਣ ਦੀ ਆਗਿਆ ਦੇਣ ਦੀ ਯੋਜਨਾ ਯੂਨੀਅਨ ਦੀਆਂ ਨੌਕਰੀਆਂ ਦੇ ਲਈ ਖਤਰਾ ਹੈ ਅਤੇ L C B O ਦੇ ਮਾਲੀਏ ਨੂੰ ਵੀ ਪ੍ਰਭਾਵਿਤ ਕਰੇਗੀ। ਫੋਰਡ ਨੇ ਪੰਜ ਜੁਲਾਈ ਤੋਂ ਹੜਤਾਲ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਯੋਜਨਾਵਾਂ ਨੂੰ ਤੇਜ਼ ਕਰ ਦਿੱਤਾ ਹੈ ਅਤੇ ਵੀਰਵਾਰ ਤੋਂ ਬੀਅਰ ਅਤੇ ਵਾਈਨ ਵੇਚਣ ਦੇ ਲਈ ਪਹਿਲਾਂ ਹੀ ਲਾਇਸੈਂਸ ਸ਼ੁਦਾ ਗਰੋਸਰੀ ਸਟੋਰਾਂ ਨੂੰ ready to drink control cocktail ਜਿਹੜੇ ਨੇ ਉਹ ਵੇਚਣ ਦੀ ਆਗਿਆ ਦੇ ਦਿੱਤੀ ਗਈ ਹੈ। ਡੈਲਟਾ Airline's ਨੇ ਇੱਕ ਨੁਕਸਾਨਦਾਰ ਸਾਫਟਵੇਅਰ ਅਪਡੇਟ ਤੋਂ ਲਗਾਤਾਰ ਚੌਥੇ ਦਿਨ ਵੀ ਕਾਫੀ ਸੰਘਰਸ਼ ਦੇਖਿਆ।
ਹੋਰ ਕੈਰੀਅਰ ਜਿਹੜੇ ਨੇ ਉਹ ਸੋਮਵਾਰ ਨੂੰ ਸੇਵਾ ਵਿਘਨ ਦੇ ਲਗਭਗ ਸਧਾਰਨ ਪੱਧਰਾਂ ਦੇ ਉੱਤੇ ਤਾਂ ਵਾਪਸ ਆ ਰਹੇ ਨੇ। ਦੁਨੀਆ ਭਰ ਦੀਆਂ ਏਅਰਲਾਈਨਾਂ ਹਸਪਤਾਲਾਂ ਤੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਆਊਟੇਜ ਦੇ ਪ੍ਰਤੀ ਡੈਲਟਾ ਦੇ ਮੁਕਾਬਲੇ ਕਮਜ਼ੋਰ ਪ੍ਰਤੀਕਿਰਿਆਵਾਂ ਦੀ ਚਮਕ ਨੂੰ ਤੇਜ਼ ਕੀਤਾ ਜਾ ਰਿਹਾ ਹੈ। ਟਰਾਂਸਪੋਰਟਰਸ ਜਿਹੜੇ ਨੇ ਉਹਨਾਂ ਦਾ ਟਰਾਂਸਪੋਰਟਰ ਟਰਾਂਸਪੋਰਟੇਸ਼ਨਸ ਦੇ ਸੈਕਟਰੀ ਨੇ ਕਿਹਾ ਕਿ ਉਹਨਾਂ ਦੀ ਏਜੰਸੀ ਨੂੰ ਡੈਲਟਾ ਦੇ ਬਾਰੇ ਸੈਂਕੜੇ ਸ਼ਿਕਾਇਤਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ ਨੇ ਤੇ ਉਹ ਉਮੀਦ ਕਰਦੇ ਨੇ ਕਿ ਏਅਰਲਾਈਨ ਦੇਰੀ ਨਾਲ ਆਉਣ ਵਾਲੇ ਯਾਤਰੀਆਂ ਦੇ ਲਈ ਹੋਟਲ ਤੇ ਭੋਜਨ ਮੁਹੱਈਆ ਕਰਵਾਏਗੀ ਤੇ ਗਾਹਕਾਂ ਨੂੰ ਤੁਰੰਤ ਰਿਫੰਡ ਵੀ ਜਾਰੀ ਕੀਤਾ ਜਾਏਗਾ। ਕੁਝ ਹਵਾਈ ਅੱਡਿਆਂ ਤੇ ਅਜੇ ਵੀ ਦੇਰੀ ਦੇਖੀ ਜਾ ਰਹੀ ਹੈ, ਜੋ ਕਿ ਇੱਕ ਨੁਕਸਾਨਦਾਰ ਸਾਫਟਵੇਅਰ ਅਪਡੇਟ ਤੋਂ ਬਾਅਦ ਜਾਰੀ ਹੋਇਆ ਹੈ। ਜਦੋਂ ਦੁਨੀਆ ਭਰ ਦੇ ਵਿੱਚ ਤਬਾਹੀ ਮਚ ਗਈ ਸੀ ਤਾਂ ਲਗਭਗ ਸਾਰੀਆਂ ਏਅਰਲਾਈਨਾਂ ਦੁਆਰਾ ਕਈ ਉਡਾਨਾਂ ਨੂੰ ਰੋਕ ਦਿੱਤਾ ਗਿਆ ਸੀ, ਪਰ ਪ੍ਰਭਾਵ ਘਟ ਰਿਹਾ ਹੈ। ਫਲਾਈਟ ਅਵੇਅਰ ਦੇ ਨਵੇਂ ਅੰਕੜਿਆਂ ਦੇ ਅਨੁਸਾਰ ਸੋਮਵਾਰ ਦੀ ਸ਼ੁਰੂਆਤ ਦੇ ਵਿੱਚ ਯੂਐਸ ਦੇ ਅੰਦਰ ਬਾਹਰ ਕੁੱਲ ਰੱਦ ਹੋਣ ਦੀ ਗਿਣਤੀ ਸੱਤ ਸੌ ਅਠਵੰਜਾ ਸੀ, ਜੋ ਕਿ ਛੁੱਟੀ ਦੇ ਬਿਨਾਂ ਆਮ ਨਾਲੋਂ ਵੱਧ ਹੈ। ਰੱਦ ਹੋਣ ਵਾਲੀਆਂ ਜ਼ਿਆਦਾਤਰ ਉਡਾਨਾਂ ਜਿਹੜੀਆਂ ਨੇ ਉਹ ਡੈਲਟਾ Airline's ਦੀਆਂ ਸਨ। ਡੈਲਟਾ ਨੇ ਛੇ ਸੌ ਛੱਬੀ ਰੱਦ ਹੋਣ ਦੀਆਂ ਰਿਪੋਰਟਾਂ ਕੀਤੀਆਂ ਤੇ ਸਾਰੀਆਂ ਰੱਦ ਹੋਣ ਕੀਤੀਆਂ ਉਡਾਨਾਂ ਦਾ ਲਗਭਗ ਤਿਰਾਸੀ ਫੀਸਦੀ ਹੈ। ਡੈਲਟਾ ਦੇ ਚੀਫ ਐਗਜ਼ੀਕਿਊਟਿਵ ਐਡ ਬੈਸਟੀਅਨ ਨੇ ਗਾਹਕਾਂ ਨੂੰ ਸੁਨੇਹਾ ਦਿੰਦੇ ਕਿਹਾ ਹੈ ਕਿ ਏਅਰਲਾਈਨ ਆਊਟੇਜ ਤੋਂ ਬਾਅਦ ਕੰਮ ਨੂੰ ਮੁੜ ਬਹਾਲ ਕਰਨਾ ਜਾਰੀ ਹੈ। ਉਹਨਾਂ ਕਿਹਾ ਕਿ ਡੈਲਟਾ ਦੇ ਸੰਚਾਲਨ ਦੇ ਵਿੱਚ ਵਿਰਾਮ ਦੇ ਨਤੀਜੇ ਵਜੋਂ ਪੈਂਤੀ ਸੌ ਤੋਂ ਵੱਧ ਡੈਲਟਾ ਕਨੈਕਸ਼ਨ ਕੈਂਸਲ ਤੇ ਪੋਸਟਪੋਨ ਉਡਾਨਾਂ ਨੇ। ਡੈਲਟਾ ਪ੍ਰਭਾਵਿਤ ਗਾਹਕਾਂ ਨੂੰ ਛੋਟਾਂ ਦੀ ਪੇਸ਼ਕਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਟੈਕਨੋਲੋਜੀ ਸਮੱਸਿਆ ਗਰਮੀਆਂ ਦੇ ਸਭ ਤੋਂ ਵਿਅਸਤ ਯਾਤਰਾ ਵਾਲੇ ਹਫ਼ਤੇ ਦੇ ਅੰਤ ਵਿੱਚ ਆਈ ਹੈ, ਜਿਸ ਵਿੱਚ ਜਿਹੜੇ ਹੋਰ ਵੀ ਬੁੱਕ ਕੀਤੇ ਲੋਡ ਨੱਬੇ ਫੀਸਦੀ ਤੋਂ ਵੱਧ ਸਨ ਔਰ ਸਾਡੀ ਮੁੜ ਰਿਹਾਇਸ਼ ਸਮਰੱਥਾਵਾਂ ਨੂੰ ਸੀਮਿਤ ਕਰਦੇ ਹੋਏ ਡੈਲਟਾ ਦੁਆਰਾ ਇਸ ਦੇ ਚਾਲਕਾਂ ਨੂੰ ਟਰੈਕ ਕਰਨ ਲਈ ਵਰਤੇ ਗਏ ਸਾਧਨਾਂ ਵਿੱਚੋਂ ਇੱਕ ਪ੍ਰਭਾਵਿਤ ਹੋਇਆ ਸੀ ਤੇ ਸਿਸਟਮ ਆਊਟੇਜ ਦੁਆਰਾ ਸ਼ੁਰੂ ਕੀਤੇ ਗਏ ਬੇਮਿਸਾਲ ਤਬਦੀਲੀਆਂ ਦੀ ਪ੍ਰਕਿਰਿਆ ਕਰਨ ਦੇ ਵਿੱਚ ਅਸਮਰਥ ਸੀ। ਫਲਾਈਟ ਅਵੇਅਰ ਦੇ ਅਨੁਸਾਰ ਖਰਾਬ ਮੌਸਮ ਦੇ ਕਾਰਨ ਵੀ ਦੱਖਣ ਪੂਰਬ ਵਿੱਚ ਦੇਰੀ ਹੋਈ, ਜਿਸ ਵਿੱਚ ਐਟਲਾਂਟਾ ਵੀ ਸ਼ਾਮਿਲ ਹੈ, ਜਿੱਥੇ ਡੈਲਟਾ Airline's ਆਧਾਰਿਤ ਹੈ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਹੋਮ ਇੰਸ਼ੋਰੈਂਸ ਦੇ ਵੇਲੇ ਕਿਹੜੀਆਂ ਗੱਲਾਂ ਦਾ ਖਾਸ ਤੌਰ ਦੇ ਉੱਤੇ ਖਿਆਲ ਰੱਖਣਾ ਚਾਹੀਦਾ ਹੈ, ਆਓ ਜਾਣਦੇ ਹਾਂ A M C insurance ਤੋਂ।
ਹੋਮ ਇੰਸ਼ੋਰੈਂਸ ਬਾਰੇ ਕਈ ਸਵਾਲ ਹੁੰਦੇ ਆ, ਕਾਫੀ ਚੇਂਜਸ ਨੇ। A M C insurance ਅਸੀਂ ਪਹੁੰਚੇ ਹੋਏ ਹਾਂ, ਜਾਣਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਹੋਮ ਇੰਸ਼ੋਰੈਂਸ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਹ 'ਚ ਚੇਂਜਸ ਜਿਹੜੀਆਂ ਉਹ ਕੀ ਆਈਆਂ ਨੇ?
ਸੋ ਹੋਮ ਇੰਸ਼ੋਰੈਂਸ ਤੇ ਲੇਟਲੀ ਬਹੁਤ ਚੇਂਜਸ ਆਈਆਂ ਹੈਗੀਆਂ ਕਿ ਉਹਦੇ ਵਿੱਚ ਕਈ ਫੈਕਟਰ ਹੈਗੇ ਆ। ਪਹਿਲਾਂ ਤਾਂ ਹੈਗੇ ਆ ਅਰਥਕੁਇਕ ਦੇ ਪ੍ਰਾਈਸ ਚੇਂਜਸ ਜਾਂ ਅਰਥਕੁਇਕ ਦੀਆਂ ਰਿਸਟ੍ਰਿਕਸ਼ਨਸ। ਦੂਸਰਾ ਹੈਗਾ ਹਾਈ ਵੈਲਿਊ ਘਰ, ਜਿਹੜੇ ਆਪਾਂ ਵੱਡੇ ਘਰ ਬਣਾਏ ਆ, ਉਹਨਾਂ ਲਈ ਇੰਸ਼ੋਰੈਂਸ ਬਹੁਤ ਇੰਕਰੀਜ਼ ਹੋਈਆਂ ਆ। ਜਿਹੜੇ ਰੈਂਟਲ ਘਰ ਹੈਗੇ ਆ ਜਾਂ ਸਟੈਂਡ ਅਲੋਨ ਰੈਂਟਲ ਹੈਗੇ ਆ ਜਾਂ ਜਿਹਨਾਂ ਵਿੱਚ ਸਟੂਡੈਂਟ ਰਹਿ ਰਹੇ ਆ ਜਾਂ ਉਹ ਸ਼ੋਰਟ ਟਰਮ ਰੈਂਟਲ ਦਿੱਤੇ ਹੋ, ਜਿੱਦਾਂ ਏਅਰ ਬੀ ਐਨ ਬੀ ਨੂੰ ਦਿੱਤੇ ਹੋ ਆ, ਉਹਨਾਂ ਦੇ ਇੰਸ਼ੋਰੈਂਸ ਦੇ ਵਿੱਚ ਕਾਫੀ ਚੇਂਜਸ ਆਈਆਂ ਹੈਗੀਆਂ ਆ, ਜਿਹੜੀਆਂ ਹਰ ਕੋਈ ਸੈਕਿੰਡ ਕੁਐਸਚਨ ਜਿਹੜਾ ਪੁੱਛ ਰਿਹਾ ਹੈਗਾ, ਉਹ ਇਹਨਾਂ ਚੇਂਜਸ 'ਤੇ ਪੁੱਛ ਰਿਹਾ ਹੈਗਾ ਆ। ਸੋ ਜੇ ਆਪਾਂ ਸਪੈਸੀਫਿਕਲੀ ਗੱਲ ਕਰਦੇ ਹੈਗੇ ਆ ਵਨ ਟੋਪਿਕ ਦੀ, ਅਰਥਕੁਇਕ, ਅਰਥਕੁਇਕ ਦੇ ਰੇਟ ਜਿਹੜੇ ਹੈਗੇ ਆ, ਉਹ ਬਹੁਤ ਵਧੇ ਆ। ਸੋ ਇਸ ਕਰਕੇ ਅਸੀਂ ਦੇਖ ਰਹੇ ਹਾਂ ਬਹੁਤ ਜਿਹੜੇ ਕਲਾਇੰਟ ਆਉਂਦੇ ਆ, ਉਹ ਕਹਿੰਦੇ ਆ ਓਕੇ ਠੀਕ ਹੈ, ਅਰਥਕੁਇਕ ਦੀ ਕਵਰੇਜ ਘਟਾ ਦਿਓ। ਸੋ ਜੇ ਇੰਸ਼ੋਰੈਂਸ ਦੇ ਰੇਟ ਵਧੇ ਆ, ਉਹਦੇ ਉਹਦਾ ਕੋਈ ਰੀਜ਼ਨ ਹੁੰਦਾ ਆ। ਮੈਂ ਇਹ ਕਹਿੰਦੀ ਆ ਵੀ ਆਪਣਾ ਆਪਣੇ ਏਜੰਟ ਨੂੰ ਜਾ ਕੇ ਜ਼ਰੂਰ ਪੁੱਛੋ ਵੀ ਅਰਥਕੁਇਕ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਜਦੋਂ ਇੰਸ਼ੋਰੈਂਸ ਕੰਪਨੀਆਂ ਕੋਈ ਵੀ ਕਵਰੇਜ ਪਾਉਂਦੀਆਂ ਨਾ, ਉਹਦੇ ਵਿੱਚ ਉਹ ਬਹੁਤ ਰਿਸਰਚ ਕਰਦੀਆਂ ਵੀ ਇਹ, ਸੋ that ਮੀਨ ਜੇ ਇਨਕਰੀਜ਼ ਹੋਇਆ, ਦੈਟ ਮੀਨ ਆਪਣਾ ਰਿਸਕ ਵੀ ਕਾਫੀ ਵਧਿਆ ਹੈਗਾ ਅਰਥਕੁਇਕ ਦਾ। ਸੋ ਉਹਨੂੰ ਹਟਾਓ ਨਹੀਂ। ਸੋ ਜੇ ਕਿਸੇ ਚੀਜ਼ ਦੀ ਇੰਸ਼ੋਰੈਂਸ ਦੀ ਪ੍ਰੀਮੀਅਮ ਵੱਧਦਾ ਆ, ਉਹਦੇ ਪਿੱਛੇ ਵੱਡਾ ਰੀਜ਼ਨ ਹੁੰਦਾ ਆ। ਸੋ ਉਹਨੂੰ ਇੱਕ ਵਾਰੀ ਆਪਣੇ ਏਜੰਟ ਨੂੰ ਜ਼ਰੂਰ ਪੁੱਛੋ ਵੀ ਇਹਦਾ ਰੇਟ ਕਿਉਂ ਵਧਿਆ ਅਤੇ ਇਹਦੇ ਫਾਇਦੇ ਮੈਨੂੰ ਹੈਗੇ ਆ ਜਾਂ ਨਹੀਂ ਹੈਗੇ ਹੈਗੇ।
ਇਹਦੇ ਰੇਟ ਵਧੇ ਕਿਉਂ ਹੈ ਜੀ ਵੈਸੇ ਸਾਰੇ?
ਸੋ ਜਿਹੜਾ ਆਪਣਾ ਬੀ ਸੀ ਹੈਗਾ ਆ ਪ੍ਰੋਵਿੰਸ, ਉਹਦੇ ਵਿੱਚ ਆਪਣੇ ਜ਼ਿਆਦਾ ਰੇਟ ਵਧੇ ਹੈ ਕਿਉਂਕਿ ਆਪਣਾ ਵਾਰਨਿੰਗਸ ਬਹੁਤ ਹੈਗੀਆਂ ਵੀ ਆਪਣਾ ਪੋਟੈਂਸ਼ੀਅਲ ਹੈਗਾ ਵੀ ਅਰਥਕੁਇਕ ਆਉਣ ਦੇ ਕਰਕੇ। ਇਸੇ ਰੀਜ਼ਨ ਦੇ ਕਰਕੇ ਬਹੁਤ ਇੰਸ਼ੋਰੈਂਸ ਕੰਪਨੀਆਂ ਨੇ ਰੇਟ ਦੇਣੇ ਵੀ ਬੰਦ ਕਰਤੇ ਆ ਅਰਥਕੁਇਕ ਲਈ। ਉਹ ਉਹ ਕਈ ਕਹਿੰਦੀਆਂ ਵੀ ਠੀਕ ਹੈ, ਜਾਂ ਰਿਚਮੰਡ ਆ, ਰਿਚਮੰਡ ਦੇ ਵਿੱਚ ਫਿਫਟੀ ਪਰਸੈਂਟ ਆਫ the properties 'ਤੇ ਅਰਥਕੁਇਕ ਮਿਲਦਾ ਨਹੀਂ ਹੈਗਾ ਕਿਉਂਕਿ ਉਹ ਵੀ ਜ਼ਿਆਦਾ ਪ੍ਰੋਨ ਹੈਗਾ ਵੀ ਅਰਥਕੁਇਕ ਜੇ ਆਇਆ ਉੱਥੇ ਜ਼ਿਆਦਾ ਡੈਮੇਜ ਹੋਣਾ। ਜਾਂ ਡੈਲਟਾ ਹੈਗਾ ਆ, ਉਹ ਨੰਬਰ ਸੈਕਿੰਡ 'ਤੇ ਹੈ, ਜਾਂ ਆਈਲੈਂਡ ਹੈ ਕੋਈ ਵੀ, ਵੈਨਕੂਵਰ ਆਈਲੈਂਡਸ ਹੋਏ ਜਾਂ ਹੋਰ ਕੋਈ ਆਈਲੈਂਡ ਹੈਗੇ ਆ, ਉਹਨਾਂ 'ਤੇ ਵੀ ਜ਼ਿਆਦਾ ਹੈਗਾ ਆ। ਸੋ ਉਹਨਾਂ ਦੇ ਪ੍ਰੀਮੀਅਮ ਵੀ ਜ਼ਿਆਦਾ ਦੇਖਣ ਨੂੰ ਮਿਲਣਗੇ ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਦੇ ਉੱਥੇ ਜ਼ਿਆਦਾ ਚਾਂਸਸ ਹੈਗੇ ਆ ਅਰਥਕੁਇਕ ਆਉਣ ਦੇ ਅਤੇ ਕਲੇਮ ਆਉਣ ਦੇ ਵੀ ਜ਼ਿਆਦਾ ਚਾਂਸਸ ਉਹਨਾਂ ਏਰੀਆਜ਼ ਦੇ ਵਿੱਚ ਹੈਗੇ ਆ। ਪਰ ਉਹਨਾਂ ਏਰੀਆ ਨੂੰ ਜ਼ਿਆਦਾ ਦੇਖਣਾ ਚਾਹੀਦਾ ਹੈ ਵੀ ਸਾਨੂੰ ਜੇ ਮਿਲ ਸਕੇ ਤਾਂ ਕਵਰੇਜ ਲੈਣੀ ਜ਼ਰੂਰ ਚਾਹੀਦੀ ਆ।
ਤੇ ਜਿੱਦਾਂ ਕੋਈ ਪੁਰਾਣਾ ਘਰ ਹੈ ਜਾਂ ਰੈਂਟਰਸ ਨੇ, ਤਾਂ ਉਹਦੀਆਂ ਕੀ ਦਿੱਕਤਾਂ ਹੁੰਦੀਆਂ ਇੰਸ਼ੋਰੈਂਸ ਵੇਲੇ, ਤਾਂ ਕਿਸ ਢੰਗ ਦਾ ਉਹਨਾਂ ਨੂੰ ਲੈਣਾ ਚਾਹੀਦਾ ਜੀ?
ਸੋ ਜਿਹੜੇ ਆਪਾਂ ਬਹੁਤ ਪੰਜਾਬੀ ਹੈਗੇ ਆ, ਜਿਹੜੇ ਆਪਾਂ ਰੈਂਟਲ ਹਾਊਸ ਲੈਂਦੇ ਹਾਂ ਜਾਂ ਰੈਂਟ 'ਤੇ ਕਰਦੇ ਹਾਂ, ਕਈ ਵਾਰੀ ਆਪਾਂ ਜਦੋਂ ਰੈਂਟ 'ਤੇ ਦਿੰਦੇ ਹਾਂ, ਆਪਾਂ ਸਿਰਫ ਰੈਂਟਲ ਇਨਕਮ ਦੇ ਹੀ ਦੇਖਦੇ ਹਾਂ, ਉਹਦੀਆਂ ਅਦਰ ਜਿਹੜੀਆਂ ਰਿਕੁਆਇਰਮੈਂਟਸ ਆ ਉਹਨੂੰ ਆਪਾਂ ਸਾਈਡ 'ਤੇ ਰੱਖ ਲੈਂਦੇ ਜਾਂ ਆਪਾਂ ਦੇਖਦੇ ਹੀ ਨਹੀਂ ਹੈਗੇ। ਸੋ ਉਹਦੇ ਵਿੱਚ ਮੇਨਲੀ ਹੈਗਾ ਵੀ ਜਦੋਂ ਆਪਾਂ ਸਟੂਡੈਂਟਸ ਨੂੰ ਜਾਂ ਅਨਰਿਲੇਟਡ ਇੰਡੀਵਿਜੂਅਲਸ ਨੂੰ ਆਪਾਂ ਘਰ ਰੈਂਟ 'ਤੇ ਦਿੰਦੇ ਹੈਗੇ ਆ, ਉਸ ਵੇਲੇ ਆਪਾਂ ਇਹ ਨਹੀਂ ਦੇਖਦੇ ਵੀ ਇਹਨੇ ਇੰਸ਼ੋਰੈਂਸ ਨੇ ਮੈਨੂੰ ਕਵਰ ਕਰਨਾ ਕਿ ਨਹੀਂ ਕਰਨਾ। This is a big thing. ਜੇ ਤੁਸੀਂ ਸਟੂਡੈਂਟ ਘਰ ਦੇ ਵਿੱਚ ਰੱਖੇ ਹੋ ਸੀਗੇ ਅਤੇ ਤੁਸੀਂ ਉਹਨਾਂ ਨੂੰ ਇੰਸ਼ੋਰੈਂਸ ਕੰਪਨੀ ਨੂੰ ਡਿਕਲੇਅਰ ਨਹੀਂ ਕੀਤਾ ਸੀਗਾ ਵੀ ਤੁਹਾਡੇ ਘਰ student, I don't mean to ਕਿ ਸਟੂਡੈਂਟ ਹੀ, ਐਨੀ ਅਨਰਿਲੇਟਡ ਪਰਸਨ। ਸਟੂਡੈਂਟ ਆਪਾਂ ਜ਼ਿਆਦਾ ਕਹਿੰਦੇ ਵੀ ਕਿ ਸਟੂਡੈਂਟ ਜ਼ਿਆਦਾ ਸ਼ੇਅਰਿੰਗ ਦੇ ਵਿੱਚ ਰਹਿੰਦੇ ਆ, ਬਟ it doesn't ਮੀਨ ਕਿ ਸਟੂਡੈਂਟ ਹੀ ਹੋਣ। ਸੋ ਜੇ ਮੈਂ ਤੇ ਤੁਸੀਂ ਰਹਿ ਰਹੇ ਹੈਗੇ ਆ, we are unrelated, so that mean two individual. ਜੇ ਇੱਕ ਫੈਮਿਲੀ ਰਹਿ ਰਹੀ ਹੈ, ਵਿੱਚ ਨਾਲ ਚਾਰ ਬੱਚੇ ਹੈਗੇ ਆ, that is one family, so that doesn't um, changes anything. But most of the time ਜਦੋਂ ਆਪਾਂ ਐਡ ਕਰਦੇ ਹਾਂ ਇਹ ਇੱਦਾਂ ਦੀਆਂ ਕਵਰੇਜਸ, ਪ੍ਰੀਮੀਅਮ ਅਪ ਹੁੰਦਾ ਆ। ਮੋਸਟ ਆਫ the time ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਜੇ ਸਟੂਡੈਂਟ ਰੱਖੇ ਉਹਦੇ ਵਿੱਚ ਕਵਰੇਜ ਚੇਂਜ ਵੀ ਕਰਨੀ ਹੈਗੀ ਆ। ਸੋ ਇਹ ਤੁਹਾਡੀ ਜੇ ਇੰਸ਼ੋਰੈਂਸ 'ਤੇ ਕੱਲ੍ਹ ਨੂੰ ਫਾਇਰ ਦਾ ਕਲੇਮ ਆ ਜਾਂਦਾ ਆ, it can be denial, breach ਆ।
ਸੋ ਇਹ ਵੱਡੀ ਹੈਗੀ ਆ। ਇਹਦੇ ਨਾਲ ਜੇ ਤੁਸੀਂ ਆਪਣੀ ਮਨ ਦੀ ਸੰਤੁਸ਼ਟੀ ਲਈ ਆਪਾਂ ਇੰਸ਼ੋਰੈਂਸ ਲੈਂਦੇ ਹਾਂ, ਸੋ ਮੇਕ ਸ਼ੋਰ ਜੇ ਤੁਸੀਂ ਰੈਂਟਲ ਰੱਖੇ ਆ ਜਾਂ ਕੋਈ ਜਿਹੜੇ ਅਨਰਿਲੇਟਡ ਪੀਪਲ ਹੈਗੇ ਆ, ਭਾਵੇਂ ਬੇਸਮੈਂਟ 'ਚ ਇੱਕ 'ਚ ਰਹਿੰਦੇ ਆ, ਦੂਜੀ 'ਚ ਰਹਿੰਦੇ ਆ ਜਾਂ ਉੱਪਰ ਰਹਿੰਦੇ ਹੈਗੇ ਆ, ਸੋ ਆਪਣੀ ਪਾਲਿਸੀ 'ਤੇ ਆਪਣੇ ਬ੍ਰੋਕਰ ਨੂੰ ਜ਼ਰੂਰ ਪੁੱਛੋ ਵੀ ਮੈਂ ਕਵਰ ਹੈਗਾ ਸਟੂਡੈਂਟ ਲਈ, ਅਨਰਿਲੇਟਡ ਪੀਪਲਸ ਲਈ ਕਿ ਨਹੀਂ।
ਤੇ ਜਿਹੜੇ ਵੱਡੇ ਘਰ ਨੇ, ਉਹਨਾਂ ਦੀ ਰੀਨਿਊਅਲ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਇੰਸ਼ੋਰੈਂਸ ਦੀਆਂ ਇਸ ਟਾਈਮ ਜੀ?
ਸੋ ਜਿਹੜੇ ਵੱਡੇ ਘਰ ਹੈਗੇ ਆ, ਓਵਰ ਸਿਕਸ ਥਾਊਸੈਂਡ ਜਾਂ ਫਿਰ ਪਚਵੰਜਾ ਸੌ ਸਕੁਏਅਰ ਫੁੱਟ ਤੋਂ ਉੱਪਰ ਜਿਹੜੇ ਘਰ ਹੈਗੇ, ਉਹਨਾਂ 'ਤੇ ਕਾਫੀ ਦਿੱਕਤ, ਇੰਸ਼ੋਰੈਂਸ ਦੀਆਂ ਪ੍ਰਾਈਸਸ ਵਧੀਆਂ ਹੈਗੀਆਂ ਆ। ਸੋ ਸਾਰੀਆਂ ਇੰਸ਼ੋਰੈਂਸ ਕੰਪਨੀਆਂ ਵੱਡੇ ਘਰ ਨਹੀਂ ਕਰਦੀਆਂ, ਕਿਉਂਕਿ ਉਹਨਾਂ ਦੀ ਜਿਹੜੀ ਕਪੈਸਿਟੀ ਹੈਗੀ ਆ ਥੋੜ੍ਹੇ ਤੱਕ ਹੀ ਹੁੰਦੀ ਆ, ਡੇਢ ਲੱਖ ਦੋ ਡੇਢ ਮਿਲੀਅਨ ਤੋਂ ਦੋ ਮਿਲੀਅਨ ਤੱਕ ਹੀ ਹੁੰਦੀ ਆ। ਸੋ ਜਿਹੜੇ ਇਹ ਹੈਗੇ ਆ ਇਹ ਘਰ, ਹੁਣ ਆਪਾਂ ਮੋਸਟਲੀ ਆਪਾਂ ਦੇਖਦੇ ਹਾਂ ਸਰੀ, ਵੈ ਵੈਨਕੂਵਰ ਜਾਂ ਰਿਚਮੰਡ ਦੇ ਵਿੱਚ ਕਾਫੀ ਵੱਡੇ ਘਰ ਹੈਗੇ ਆ ਅਤੇ ਇੰਸ਼ੋਰੈਂਸ ਉਹਨਾਂ ਦੀ ਕਾਫੀ ਵਧੀਆ, ਕਿਉਂਕਿ ਆਮ ਕੰਪਨੀਆਂ ਲੈ ਨਹੀਂ ਰਹੀਆਂ। ਉਹ ਕਹਿੰਦੀਆਂ ਅਸੀਂ ਨਹੀਂ ਲੈਣੀ ਆ, ਤੁਸੀਂ ਬਾਹਰ ਕਮਰਸ਼ੀਅਲ ਕੰਪਨੀਆਂ ਦੇ ਨਾਲ ਕਰੋ। ਸਾਡੇ ਕੋਲ ਵੱਡੀ ਮਾਰਕੀਟ ਹੈਗੀ ਆ ਇਹਨਾਂ ਟਾਈਪ ਦੇ ਘਰ ਵਾਸਤੇ। ਜੇ ਤੁਸੀਂ ਸਟਰਗਲ ਕਰ ਰਹੇ ਆ ਜਾਂ ਪ੍ਰਾਈਸ ਤੁਹਾਡੀ ਕਾਫੀ ਵਧੀਆ ਆ, ਏ ਐਮ ਸੀ ਦੀ ਟੀਮ ਤੁਹਾਨੂੰ ਹਾਈ ਵੈਲਿਊ ਹੋਮ ਦੇ ਵਿੱਚ ਹੈਲਪ ਕਰ ਸਕਦੀ ਹੈ ਪ੍ਰਾਈਸ ਸੇਵ ਕਰਨ ਲਈ।
ਤੇ ਹੋਮ ਇੰਸ਼ੋਰੈਂਸ ਦੇ ਨਾਲ ਇੱਕ ਆ ਜਾਂਦਾ ਟਰੈਵਲ, ਕਿ ਲੋਕ ਟਰੈਵਲ ਇੰਨੀ ਦਿਨੀ ਕਾਫੀ ਕਰਦੇ ਨੇ, ਜਾਂ ਕੋਈ ਵਿਜ਼ਟਰ ਆ ਰਿਹਾ ਜਾਂ ਕੋਈ ਸਟੂਡੈਂਟ ਆ, ਤਾਂ ਉਹਨਾਂ ਦੀ ਇੰਸ਼ੋਰੈਂਸ ਬਾਰੇ ਕੀ ਧਿਆਨ ਉਹਨਾਂ ਨੂੰ ਜਿਹੜਾ ਰੱਖਣਾ ਚਾਹੀਦਾ?
ਸੋ ਜਦੋਂ ਆਪਾਂ ਗੱਲ ਕਰਦੇ ਹਾਂ ਟਰੈਵਲ ਦੀ, ਚਾਹੇ ਉਹ ਕੈਨੇਡੀਅਨ ਟਰੈਵਲ ਕਰ ਰਹੇ ਹੋਣ ਆਊਟਸਾਈਡ ਜਾਂ ਕੋਈ ਵੀ ਬਾਹਰੋਂ ਕੋਈ ਬੰਦਾ ਕੈਨੇਡੀਅਨ ਕੈਨੇਡਾ ਦੇ ਵਿੱਚ ਆ ਰਿਹਾ ਹੋਵੇ, ਸੋ ਉਸ ਵੇਲੇ ਟਰੈਵਲ ਇੰਸ਼ੋਰੈਂਸ ਜ਼ਰੂਰ ਦੇਖਣੀ ਚਾਹੀਦੀ ਹੈਗੀ ਆ। ਜੇ ਕੈਨੇਡਾ ਦੇ ਵਿੱਚ ਕਾਫੀ ਐਕਸਪੈਂਸਿਵ ਹੈਗਾ ਸਾਰਾ ਕੁਛ, ਖਾਸ ਕਰ ਮੈਡੀਕਲ, ਸੋ ਇਹਦੇ ਵਿੱਚ ਆਪਾਂ ਨੂੰ ਕਦੀ ਵੀ ਢਿੱਲ ਨਹੀਂ ਵਰਤਣੀ ਚਾਹੀਦੀ ਅਤੇ ਆਪਾਂ ਨੂੰ ਇੰਸ਼ੋਰੈਂਸ ਇਹ ਜ਼ਰੂਰ ਲੈਣੀ ਚਾਹੀਦੀ ਹੈ। ਜੇ ਤੁਸੀਂ ਆਪ ਵੀ ਜਾ ਰਹੇ ਹੋ ਯੂ ਐਸ ਏ ਵਗੈਰਾ ਦੇ ਵਿੱਚ, it can be very costly. ਤੁਹਾਡੀ ਐਮ ਐਸ ਪੀ ਉੱਥੇ ਕਵਰ ਨਹੀਂ ਕਰਦੀ ਹੈਗੀ, ਭਾਵੇਂ ਤੁਹਾਡਾ ਸਮੋਲ ਟ੍ਰਿਪ ਹੀ ਆ, ਤੁਸੀਂ ਗੈਸ ਪਾਉਣ ਜਾ ਰਹੇ ਆ ਜਾਂ ਗਰੋਸਰੀ ਲੈਣ ਜਾ ਰਹੇ ਆ ਜਾਂ ਤੁਸੀਂ ਬੱਚਿਆਂ ਦਾ ਸਪੋਰਟਸ ਟ੍ਰਿਪ ਹੈਗਾ ਆ, ਆਪਾਂ ਦੂਜੀ ਸਾਈਡ 'ਤੇ ਲੈ ਕੇ ਜਾ ਰਹੇ ਆ, ਸੋ ਉਸ ਵੇਲੇ ਇਹ ਨਾ ਭੁੱਲੋ ਕਿ ਤੁਹਾਨੂੰ ਉੱਥੇ ਕਵਰੇਜ ਨਹੀਂ ਹੈਗੀ। ਤੁਹਾਨੂੰ ਆਪਣੀ ਟਰੈਵਲ ਇੰਸ਼ੋਰੈਂਸ ਜ਼ਰੂਰ ਲੈ ਕੇ ਜਾਣੀ ਚਾਹੀਦੀ ਹੈਗੀ ਆ। ਇੰਨੀ ਕੋਸਟਲੀ ਵੀ ਨਹੀਂ ਹੁੰਦੀ ਜੇ ਕੈਨੇਡੀਅਨ ਜਾ ਰਹੇ ਹੈਗੇ ਆ you U S A ਦੇ ਵਿੱਚ, it's not costly. ਤੁਸੀਂ ਸਾਲ ਦਾ ਟ੍ਰਿਪ ਵੀ ਲੈ ਸਕਦੇ ਆ, ਫੁੱਲ ਈਅਰ ਜਿੰਨੇ ਮਰਜ਼ੀ ਟ੍ਰਿਪ ਕਰੋ, ਇੱਕੋ ਪਾਲਿਸੀ ਦੇ ਵਿੱਚ ਕਵਰ ਕਰੀ ਜਾਣੇ ਉਹਨਾਂ ਨੇ। So it's not costly. Thirty forty dollar ਤੋਂ ਈਅਰ ਦੀ ਪਾਲਿਸੀ ਤੁਹਾਨੂੰ ਮਿਲ ਜਾਂਦੀ ਹੈ ਜੇ ਯੂ ਐਸ ਏ ਦੇ ਵਿੱਚ ਜਾਣਾ, ਚਾਰ ਪੰਜ ਟ੍ਰਿਪ, ਚਾਰ ਪੰਜ ਦਿਨਾਂ ਲਈ ਤੁਸੀਂ ਉੱਥੇ ਰਹਿਣਾ ਆ। ਈਵਨ ਜੇ ਤੁਸੀਂ ਇੰਡੀਆ ਨੂੰ ਵੀ ਜਾਣਾ ਹੈਗਾ ਆ, ਸੋ ਆਪਾਂ ਬਹੁਤ ਜਾਣੇ ਆਪਾਂ ਜਾਂਦੇ ਹਾਂ, ਪਰ ਆਪਾਂ ਉਸ ਵੇਲੇ ਸੋਚਦੇ ਨਹੀਂ ਹੈਗੇ, ਪਰ ਇਹ ਇੰਨੀ ਐਕਸਪੈਂਸਿਵ ਨਹੀਂ ਹੁੰਦਾ। ਇੱਕ ਵਾਰੀ ਸਾਡੀ ਟੀਮ ਨੂੰ ਇੱਕ ਵਾਰੀ ਜ਼ਰੂਰ ਪੁੱਛੋ ਵੀ ਰੇਟਸ ਕੀ ਹੈਗੇ ਆ ਅਤੇ ਤੁਹਾਨੂੰ ਕਿੱਥੋਂ ਬੈਟਰ ਮਨੀ ਮਿਲ ਸਕਦੀ ਆ।
ਤੇ A M C insurance ਦੇ ਨਾਲ ਸੰਪਰਕ ਕਿੱਦਾਂ ਕੀਤਾ ਜਾ ਸਕਦਾ?
ਸੋ ਸਾਡੇ ਦਸ office all over lower mainland ਦੇ ਵਿੱਚ ਤੁਹਾਡੀਆਂ ਸੇਵਾਵਾਂ ਨਿਭਾਉਂਦੇ ਨੇ। ਸੋ ਸਾਨੂੰ ਕੰਟੈਕਟ ਕਰਨ ਲਈ six zero four five zero seven six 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 six, again ਪੰਜ ਸੌ ਸੱਤ ਛਿਆਹਠ ਛਿਆਹਠ ਸਾਡਾ ਫੋਨ ਨੰਬਰ ਆ। ਜੇ ਕੋਈ ਹੋਰ ਟੋਪਿਕ ਜਾਂ ਇੱਥੇ ਆਪਾਂ ਨੂੰ ਕੋਈ ਮਿਸ ਹੋ ਗਿਆ ਹੋਵੇ, ਤੁਸੀਂ ਸਾਨੂੰ ਮੈਨੂੰ ਕਾਲ ਕਰ ਲਓ ਜਾਂ ਮੇਰੀ ਟੀਮ ਨੂੰ ਕਾਲ ਕਰ ਲਓ।
ਅਸੀਂ ਨੌਂ ਓ ਕਲੋਕ ਤੋਂ ਲੈ ਕੇ ਸ਼ਾਮ ਦੇ ਨੌਂ ਵਜੇ ਤੱਕ ਓਪਨ ਹੁੰਦੇ ਹੈਗੇ, ਸੱਤੇ ਦਿਨ ਸੇਵਾਵਾਂ ਨਿਭਾਉਂਦੇ ਤੁਹਾਡੀਆਂ।
ਬਹੁਤ ਬਹੁਤ ਧੰਨਵਾਦ।
Thank you ਜੀ, thank you for having me.
ਸੋ ਵਾਕਈ ਹੋਮ ਇੰਸ਼ੋਰੈਂਸ ਬਾਰੇ ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਟਰੈਵਲ ਇੰਸ਼ੋਰੈਂਸ ਬਾਰੇ, ਤਾਂ ਤੁਸੀਂ A M C insurance the team ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਸਹੀ ਸਲਾਹ ਤੇ ਸਹੀ ਜਾਣਕਾਰੀ ਜਦੋਂ ਤੁਹਾਡੇ ਕੋਲੇ ਹੋਏਗੀ, ਫੇਰ ਹੀ ਤੁਸੀਂ ਸਹੀ ਇੰਸ਼ੋਰੈਂਸ ਜਿਹੜਾ ਉਹ ਲੈ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi.
ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਦੇ ਲਈ ਔਖੇ ਰੂਪਾਂ ਦੀ ਲੋੜ ਨਹੀਂ ਪਵੇਗੀ। ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਦੇ ਲਈ ਔਖੇ ਰੂਪਾਂ ਦੀ ਲੋੜ ਨਹੀਂ ਹੋਵੇਗੀ ਤੇ ਇਸੇ ਲਈ ਇਸ ਨੂੰ ਸੁਖਾਲਾ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਮਰੀਕਾ ਤੇ ਕੈਨੇਡਾ ਦੇ ਹੋਰ ਰੇਬੀਜ਼ ਮੁਕਤ ਦੇਸ਼ਾਂ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਲਈ ਯੋਜਨਾਬੱਧ ਨਿਯਮਾਂ ਨੂੰ ਛੱਡ ਦਿੱਤਾ ਗਿਆ ਹੈ। ਅਗਲੇ ਮਹੀਨੇ ਤੋਂ ਲਾਗੂ ਹੋਣ ਵਾਲੀਆਂ ਤਬਦੀਲੀਆਂ ਵੈਟਰਨਰੀ ਐਸੋਸੀਏਸ਼ਨਾਂ, ਸੈਰ ਸਪਾਟਾ ਉਦਯੋਗ ਤੇ ਕੈਨੇਡਾ ਦੇ ਵਿੱਤ ਸੰਘੀ ਸਰਕਾਰ ਦੁਆਰਾ ਪੈਨ ਕੀਤੀਆਂ ਗਈਆਂ ਸਨ। ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਲਈ ਔਖੇ ਰੂਪਾਂ ਦੀ ਲੋੜ ਜਿਹੜੀ ਹੈ ਉਹ ਨਹੀਂ ਪਵੇਗੀ। ਏਜੰਸੀ ਨੇ ਮਈ ਦੇ ਵਿੱਚ ਨਵੇਂ ਨਿਯਮਾਂ ਦਾ ਐਲਾਨ ਕੀਤਾ ਸੀ, ਜਿਨ੍ਹਾਂ ਦਾ ਉਦੇਸ਼ ਰੇਬੀਜ਼ ਨੂੰ ਦੇਸ਼ ਤੋਂ ਬਾਹਰ ਰੱਖਣਾ ਸੀ। ਉਹਨਾਂ ਕਿਹਾ ਕਿ ਕੁੱਤਿਆਂ ਨੂੰ ਮਾਈਕਰੋਚਿਪ ਕਰਨ ਤੇ ਰੇਬੀਜ਼ ਦੇ ਵਿਰੁੱਧ ਟੀਕਾਕਰਨ ਤੇ ਦੋ ਫਾਰਮਾਂ ਦੇ ਸਮੇਤ ਇੱਕ ਪਸ਼ੂ ਚਿਕਿਤਸਕ ਦੁਆਰਾ ਦਸਤਖਤ ਕੀਤੇ ਜਾਣ ਦੀ ਲੋੜ ਹੈ। ਅਗਲੇ ਮਹੀਨੇ ਤੋਂ ਲਾਗੂ ਹੋਣ ਵਾਲੀਆਂ ਤਬਦੀਲੀਆਂ ਵੈਟਰਨਰੀ ਐਸੋਸੀਏਸ਼ਨਾਂ, ਸੈਰ ਸਪਾਟਾ ਉਦਯੋਗ ਤੇ ਕੈਨੇਡਾ ਵਿੱਚ ਸੰਘੀ ਸਰਕਾਰ ਸਰਕਾਰ ਦੇ ਦੁਆਰਾ ਪੈਨ ਕੀਤੀਆਂ ਗਈਆਂ ਸਨ। ਪਿਛਲੇ ਹਫ਼ਤੇ ਕੈਨੇਡੀਅਨ ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਕਿ ਉਹਨਾਂ ਨੇ ਕੈਨੇਡਾ ਤੋਂ ਆਉਣ ਵਾਲੇ ਕੁੱਤਿਆਂ ਲਈ ਨਿਯਮਾਂ ਦੇ ਵਿੱਚ ਅੰਸ਼ਕ ਛੋਟ ਪ੍ਰਾਪਤ ਕੀਤੀ ਹੈ, ਪਰ ਪੂਰੀ ਛੋਟ ਲਈ ਜ਼ੋਰ ਦੇ ਰਹੇ ਨੇ। ਸੀ ਡੀ ਸੀ ਦਾ ਕਹਿਣਾ ਹੈ ਕਿ ਜਿੰਨਾ ਚਿਰ ਕੁੱਤਾ ਪਿਛਲੇ ਮਹੀਨਿਆਂ ਤੋਂ ਘੱਟ ਜੋਖਮ ਵਾਲੇ ਜਾਂ ਰੇਬੀਜ਼ ਮੁਕਤ ਦੇਸ਼ ਵਿੱਚ ਹੈ, ਇਹ ਸਿਰਫ ਇੱਕ ਆਯਾਤ ਫਾਰਮ ਦੇ ਨਾਲ ਸਰਹੱਦ ਪਾਰ ਕਰ ਸਕਦਾ ਹੈ, ਜੋ ਯਾਤਰਾ ਦੇ ਦਿਨ ਆਨਲਾਈਨ ਪੂਰਾ ਕੀਤਾ ਜਾ ਸਕਦਾ ਹੈ। ਇਹ ਕਹਿੰਦੇ ਨੇ ਕਿ ਤਬਦੀਲੀਆਂ ਜਨਤਾ, ਉਦਯੋਗ ਤੇ ਵੱਖ-ਵੱਖ ਦੇਸ਼ਾਂ ਤੋਂ ਫੀਡਬੈਕ ਤੇ ਆਧਾਰਿਤ ਹਨ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬੀਸੀ ਵਾਈਲਡ ਫਾਇਰ ਦੇ ਵੱਲੋਂ ਨਵੀਆਂ ਹੋਰ ਅੱਗਾਂ ਦੇ ਲੱਗਣ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਐਤਵਾਰ ਤੱਕ ਵੀਹ ਤੋਂ ਉੱਪਰ ਅੱਗਾਂ ਜਿਹੜੀਆਂ ਨੇ ਉਹ ਬਲਦੀਆਂ ਦੇਖੀਆਂ ਗਈਆਂ। ਲਿਟਨ ਕੈਨੇਡਾ ਦਾ ਸਭ ਤੋਂ ਗਰਮ ਤਾਪਮਾਨ ਦਰਜ ਕੀਤਾ ਗਿਆ ਜਾਣ ਵਾਲਾ ਦਿਨ ਮੰਨਿਆ ਜਾ ਰਿਹਾ ਹੈ। ਇੱਕੀ ਜੁਲਾਈ ਕਰੀਬ ਬਿਆਲੀ ਦਸ਼ਮਲਵ ਦੋ ਡਿਗਰੀ ਦੇ ਕਰੀਬ ਇੱਥੇ ਤਾਪਮਾਨ ਜਿਹੜਾ ਦੇਖਿਆ ਗਿਆ, ਯਾਨੀ ਕਿ ਸਭ ਤੋਂ ਗਰਮ ਰਿਹਾ। ਦੋ ਹਜ਼ਾਰ ਛੇ ਦੇ ਵਿੱਚ ਬਿਆਲੀ ਦਸ਼ਮਲਵ ਇੱਕ ਫੀਸਦ ਜਿਹੜਾ ਇੱਕ ਦੇ ਕਰੀਬ ਤਾਪਮਾਨ ਦਰਜ ਕੀਤਾ ਗਿਆ ਸੀ ਔਰ ਇਸ ਤੋਂ ਇਲਾਵਾ ਬਹੁਤ ਸਾਰੇ ਇਲਾਕੇ ਜੰਗਲੀ ਅੱਗਾਂ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ। B C wild fire service ਦੇ ਡੈਸ਼ਬੋਰਡ ਦਾ ਕਹਿਣਾ ਹੈ ਕਿ ਇਕੱਲੇ ਐਤਵਾਰ ਨੂੰ ਵੀਹ ਤੋਂ ਵੱਧ ਜੰਗਲੀ ਅੱਗਾਂ ਦੇਖੀਆਂ ਗਈਆਂ ਨੇ, ਕਿਉਂਕਿ ਦਿਨ ਦੇ ਗਰਮੀ ਦੇ ਰਿਕਾਰਡ ਕਾਫੀ ਹੇਠਾਂ ਡਿੱਗੇ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਦਾ ਕਹਿਣਾ ਹੈ ਕਿ ਇੱਕੀ ਜੁਲਾਈ ਨੂੰ ਲਿਟਨ ਪੂਰੇ ਕੈਨੇਡਾ ਦੇ ਵਿੱਚ ਗਰਮ ਸਥਾਨ ਸੀ, ਜਿੱਥੇ ਬਿਆਲੀ ਦਸ਼ਮਲਵ ਦੋ ਡਿਗਰੀ ਦੇ ਸਿਖਰ ਤੇ ਤਾਪਮਾਨ ਰਿਕਾਰਡ ਕੀਤਾ ਗਿਆ।
ਇਸ ਨੇ ਹੁਣੇ ਹੀ ਇੱਕੀ ਜੁਲਾਈ ਦੇ ਬਿਆਲੀ ਦਸ਼ਮਲਵ ਇੱਕ ਦੇ ਪੁਰਾਣੇ ਰਿਕਾਰਡ ਨੂੰ ਪਛਾੜ ਦਿੱਤਾ ਹੈ, ਜੋ ਦੋ ਹਜ਼ਾਰ ਛੇ ਦੇ ਵਿੱਚ ਦੇਖਿਆ ਗਿਆ ਸੀ। ਲਿਟਨ ਖੇਤਰ ਦੇ ਵਿੱਚ ਉੱਨੀ ਸੌ ਇੱਕੀ ਤੋਂ ਰਿਕਾਰਡ ਰੱਖਿਆ ਗਿਆ ਹੈ। ਐਸ਼ਕਰਾਫਟ ਨੇ ਵੀ ਉੱਨੀ ਸੌ ਚੁਰਾਨਵੇਂ ਦੇ ਪੁਰਾਣੇ ਸੈਂਤੀ ਦੇ ਰਿਕਾਰਡ ਪਾਰ ਕਰਦੇ ਹੋਏ ਸੈਂਤੀ ਦਸ਼ਮਲਵ ਅੱਠ ਸਿਖਰ ਦੇ ਤਾਪਮਾਨ ਨੂੰ ਦਰਜ ਕਰਕੇ ਇੱਕ ਨਵਾਂ ਰਿਕਾਰਡ ਬਣਾਇਆ। ਇਹ ਐਸ਼ਕਰਾਫਟ ਤੇ ਸਪੈਂਸਟ ਬ੍ਰਿਜ ਦੇ ਵਿਚਕਾਰ ਹਾਈਵੇ ਇੱਕ ਦੇ ਰੂਪ ਦੇ ਵਿੱਚ ਆਉਂਦਾ ਹੈ, ਜੋ ਸ਼ੈਟਲੈਂਡ ਕ੍ਰੀਕ ਜੰਗਲੀ ਅੱਗ ਕਾਰਨ ਬੰਦ ਹੈ। ਐਤਵਾਰ ਰਾਤ ਤੱਕ ਸ਼ੈਟਲੈਂਡ ਕ੍ਰੀਕ ਅੱਗ ਦਾ ਅੰਦਾਜ਼ਾ ਚੌਦਾਂ ਹਜ਼ਾਰ ਅੱਠ ਸੌ ਤੀਹ ਦਸ਼ਮਲਵ ਨੌਂ ਹੈਕਟੇਅਰ ਸੀ। B C wild fire service ਆਪਣੀ ਵੈਬਸਾਈਟ ਦੇ ਮੁਤਾਬਕ ਇਹ ਜੰਗਲ ਦੀ ਅੱਗ ਬਹੁਤ ਜ਼ਿਆਦਾ ਦਿਖਾਈ ਦਿੰਦੀ ਹੈ ਜਾਂ ਜਨਤਕ ਸੁਰੱਖਿਆ ਲਈ ਸੰਭਾਵਿਤ ਖਤਰਾ ਪੈਦਾ ਕਰਦੀ ਹੈ, ਇਸ ਦੀ ਜਾਣਕਾਰੀ ਦੇ ਰਿਹਾ ਹੈ। ਮੰਨਿਆ ਜਾ ਰਿਹਾ ਹੈ ਕਿ ਅੱਗ ਜਿਹੜੀ ਹੈ ਉਹ ਬਿਜਲੀ ਡਿੱਗਣ ਕਾਰਨ ਲੱਗੀ ਹੈ। B C wild fire service ਦਾ ਕਹਿਣਾ ਹੈ ਕਿ ਲੰਬੇ ਸਮੇਂ ਤੱਕ ਟਿੰਡਰ ਡਰਾਈ ਕੰਡੀਸ਼ਨ ਦੇ ਜੰਗਲੀ ਅੱਗ ਦੇ ਜੋਖਮ ਨੂੰ ਵਧਾ ਦਿੱਤਾ ਹੈ। ਸ਼ਨੀਵਾਰ ਨੂੰ B C W S ਨੇ ਸਾਂਝਾ ਕੀਤਾ ਕਿ ਸਿਰਫ ਚਾਰ ਦਿਨਾਂ ਵਿੱਚ ਇੱਕ ਹਜ਼ਾਰ ਦੋ ਸੌ ਸਤੱਤਰ ਬਿਜਲੀ ਦੇ ਹਮਲੇ ਹੋਏ ਨੇ। ਐਤਵਾਰ ਨੂੰ ਵਿਲੀਅਮਸ ਲੇਕ ਦੇ ਕੈਰੀਬਿਊ ਸ਼ਹਿਰ ਦੇ ਵਿੱਚ ਜੰਗਲ ਦੀ ਅੱਗ ਭੜਕ ਗਈ। ਐਤਵਾਰ ਸ਼ਾਮ ਨੂੰ ਸ਼ਹਿਰ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਐਲਾਨ ਕਰਨ ਦੇ ਨਾਲ-ਨਾਲ ਰਾਤੋਂ ਰਾਤ ਨਿਕਾਸੀ ਚੇਤਾਵਨੀਆਂ ਲਾਗੂ ਕੀਤੀਆਂ ਸਨ। ਸੋਮਵਾਰ ਸਵੇਰ ਤੱਕ B C wild fire service ਦਾ ਕਹਿਣਾ ਹੈ ਕਿ ਪੂਰੇ ਸੂਬੇ ਵਿੱਚ ਤਿੰਨ ਸੌ ਛੱਬੀ ਅੱਗਾਂ ਬਲ ਰਹੀਆਂ ਨੇ। ਵਿਲੀਅਮਸ ਝੀਲ ਦੇ ਉੱਤਰ ਦੇ ਵਿੱਚ ਪ੍ਰਿੰਸ ਜਾਰਜ ਤੇ ਕੁਇਸਟਨੈਲ ਨੇ ਵੀ ਐਤਵਾਰ ਨੂੰ ਆਪਣੇ ਇੱਕ ਦਿਨ ਦੇ ਤਾਪਮਾਨ ਦੇ ਰਿਕਾਰਡ ਨੂੰ ਤੋੜਿਆ। ਕ੍ਰਮਵਾਰ ਅਠੱਤੀ ਦਸ਼ਮਲਵ ਤਿੰਨ ਤੇ ਅਠੱਤੀ ਦਸ਼ਮਲਵ ਇੱਕ ਦੇ ਸਿਖਰ ਦਾ ਤਾਪਮਾਨ ਰਿਕਾਰਡ ਕੀਤਾ ਗਿਆ। ਇਸ ਦੌਰਾਨ ਬਲੂ ਰਿਵਰ ਅਤੇ ਕ੍ਰੈਮਬਰੂਕ, ਡੌਸਨ ਕ੍ਰੀਕ, ਪ੍ਰਿੰਸਟਨ, ਸਮਰਲੈਂਡ ਟ੍ਰੇਲ ਦੇ ਵਿੱਚ ਵੀ ਗਰਮੀ ਦੇ ਰਿਕਾਰਡ ਟੁੱਟੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਦਰਅਸਲ ਇਹ ਵੀ ਕੈਲਗਰੀ ਦੇ ਨਾਲ ਰਿਲੇਟਡ ਆ। ਤੁਹਾਨੂੰ ਪਤਾ ਪਹਿਲਾਂ ਪੰਜ ਜੂਨ ਨੂੰ ਉੱਥੇ ਇੱਕ ਵਾਟਰ ਮੇਨ ਜਿਹੜੀ ਸੀਗੀ ਬ੍ਰੇਕ ਹੋ ਗਈ ਸੀਗੀ, ਜਿਹਦਾ ਕਰਕੇ ਕੈਲਗਰੀ ਸ਼ਹਿਰ ਨੂੰ ਪਾਣੀ ਦੀ ਬਹੁਤ ਵੱਡੀ ਦਿੱਕਤ ਆਈ ਜੀ, ਕਿਉਂਕਿ ਉਹ ਬਹੁਤ ਵੱਡਾ ਪਾਈਪ ਸੀ ਜਿਹੜਾ ਪਾਣੀ ਸ਼ਹਿਰ ਨੂੰ ਪ੍ਰੋਵਾਈਡ ਕਰਦਾ ਸੀਗਾ। ਪਰ ਹੁਣ ਉਹ ਹੌਲੀ ਹੌਲੀ ਜੀ ਇੰਨਾ ਸਮਾਂ ਲੱਗਣ ਤੋਂ ਬਾਅਦ ਉਹ ਪਾਈਪ ਤਾਂ ਰਿਪਲੇਸ ਕਰ ਦਿੱਤਾ ਗਿਆ ਔਰ ਉਹਦੀ ਟੈਸਟਿੰਗ ਵੀ ਹੋ ਗਈ ਤੇ ਹੁਣ ਉਹ ਪਾਈਪ ਜਿਹੜਾ ਆ ਬਕਾਇਦਾ ਰੈਗੂਲਰ ਰਨ ਕਰ ਰਿਹਾ ਪਾਣੀ। ਪਰ ਹੁਣ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ। ਉੱਥੇ ਜਿਹੜੇ ਬਿਜ਼ਨਸ ਆ ਉਹਨਾਂ ਚੋਂ ਇੱਕ ਬਿਜ਼ਨਸ ਨੇ ਪਹਿਲ ਕਰ ਦਿੱਤੀ ਆ ਔਰ ਸਿਟੀ ਤੇ ਇੱਕ ਕਿਸਮ ਦਾ ਉਹਨਾਂ ਨੇ ਮੁਕੱਦਮਾ ਕਰ ਦਿੱਤਾ ਜੀ। ਉਹ ਕਹਿੰਦੇ ਸਾਡਾ ਨੁਕਸਾਨ ਬਹੁਤ ਹੋ ਗਿਆ ਜਿੰਨੇ ਦਿਨ ਅਸੀਂ ਬੰਦ ਰਹੇ ਆ, ਕਿਉਂਕਿ ਫਾਦਰਸ ਡੇ ਵੀ ਸੀਗਾ ਤੇ ਕੈਨੇਡਾ ਡੇ ਸੀ। ਉਹ ਕਹਿੰਦੇ ਹੋਰ ਬਹੁਤ ਸਾਰੇ ਸਾਨੂੰ ਕੌਨਸਰਟ ਵਗੈਰਾ ਵੀ ਹੁੰਦੇ ਆ, ਸਾਨੂੰ ਉਹ ਕੈਂਸਲ ਕਰਨੇ ਪਏ। ਇੱਕ ਕੈਫੇ ਦੀ ਗੱਲ ਆ, ਹੋਰ ਵੀ ਉਹਦੇ ਆਲੇ ਦੁਆਲੇ ਬਿਜ਼ਨਸ ਕਾਫੀ ਹੈਗੇ ਆ ਜਿਹਦੇ ਤੇ ਕਹਿ ਰਹੇ ਨੇ ਵੀ ਹਾਂ ਵੀ ਉਹਨਾਂ ਦਾ ਨੁਕਸਾਨ ਹੋਇਆ।
ਅ, ਉਹ ਹੁਣ ਗੱਲ ਅ, ਪਤਾ ਦਿੱਕਤ ਕਿੱਥੇ ਆ? ਉਹ ਕਹਿ ਰਿਹਾ ਜੀ ਵੀ ਇਹ ਸਿਟੀ ਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਜਿਹੜੇ ਪਾਈਪ ਆ ਅ, ਇਹ ਬਦਲਣ ਵਾਲੇ ਨੇ। ਉਹ ਕਹਿੰਦੇ ਪਹਿਲਾਂ ਵੀ ਕਈ ਥਾਈਂ ਇਹ ਘਟਨਾਵਾਂ ਛੋਟ ਛੋਟੀਆਂ ਹੋ ਚੁੱਕੀਆਂ ਨੇ, ਕਿਉਂਕਿ ਜਿਹੜੇ ਇਹ ਪਾਈਪ ਆ ਕੰਕਰੀਟ ਦੇ, ਇਹਨਾਂ ਦੇ ਵਿੱਚ ਰੇਨਫੋਰਸਿੰਗ ਵਾਇਰਸ ਪਾਈਆਂ ਹੋਈਆਂ ਔਰ ਉਹਦੇ ਉੱਤੇ ਓਨਾ ਕਵਰ ਨਹੀਂ ਹੈ, ਇੱਕ ਗੱਲ। ਦੂਸਰੀ, ਉਹ ਕਹਿੰਦੇ ਜੀ ਇਹ ਜਿਹੜੇ ਕੰਕਰੀਟ ਆ, ਉਹ ਬੜਾ ਪੋਰਸ ਕੰਕਰੀਟ ਉਹਨਾਂ ਨੇ ਯੂਜ਼ ਕੀਤਾ ਹੈ, ਜਿਹਨੂੰ ਮਤਲਬ ਅ, ਜੁਗਾੜ ਲੱਗ ਸਕਦਾ ਜਦੋਂ ਉਹਦੇ ਵਿੱਚ ਦੀ ਪਾਣੀ ਜਾਂਦਾ ਤੇ ਅੰਦਰ ਜਿਹੜੀਆਂ ਰੇਨਫੋਰਸਿੰਗ ਵਾਲਾ ਅ, ਹੁੰਦੀਆਂ ਨੇ ਤਾਰਾਂ, ਉਹਨਾਂ ਨੂੰ ਜੁਗਾੜ ਲੱਗ ਜਾਂਦਾ ਤੇ ਫਿਰ ਉਹ ਉੱਥੋਂ ਟੁੱਟ ਸਕਦਾ। ਸੋ ਇਹਨਾਂ ਗੱਲਾਂ ਨੂੰ ਅ, ਜਾਣਦਿਆਂ ਹੋਇਆਂ ਉਹ ਕਹਿ ਰਹੇ ਨੇ ਜੀ ਵੀ ਇਹਨਾਂ ਨੂੰ ਸਿਟੀ ਨੂੰ ਚਾਹੀਦਾ ਸੀ ਵੀ ਇਹਨਾਂ ਨੂੰ ਪਹਿਲਾਂ ਹੀ ਰਿਪਲੇਸ ਕਰ ਦਿੱਤਾ ਜਾਵੇ। ਇਹ ਇੱਕ ਕੈਫੇ ਆ, ਐਂਜਲਸ ਕੈਫੇ, ਉਹਦੀ ਮ- ਮਾਲਕ ਹੈਗੀ ਆ ਜੀ ਕੈਥੀ ਜੇਕਬਸ। ਉਹਨੇ ਕਿਹਾ ਵੀ ਅ, ਸਾਨੂੰ ਜਿਹੜਾ ਤਕਰੀਬਨ ਸੱਠ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ ਉਹਨਾਂ ਦਿਨਾਂ ਦੇ ਵਿੱਚ, ਅ, ਔਰ ਹੋਰ ਵੀ ਜਿਹੜੇ ਬਿਜ਼ਨਸ ਆ, ਉਹਨਾਂ ਦੀ ਵੀ ਗੱਲਬਾਤ ਉਹ ਕਹਿੰਦੀ ਵੀ ਉਹਨਾਂ ਦਾ ਵੀ ਨੁਕਸਾਨ ਹੋਇਆ। ਔਰ ਨਾਲ ਦੀ ਨਾਲ ਉਹਨਾਂ ਨੇ ਸਿਰਫ ਇਹ ਸਿਟੀ ਨੂੰ ਨਹੀਂ, ਸਿਟੀ ਵੱਲੋਂ ਓਨ ਕੀਤੀ ਜਾਂਦੀ ਇੱਕ ਐਨਮੈਕਸ ਕਾਰਪੋਰੇਸ਼ਨ ਆ, ਜਿਹਨੇ ਕੰਟਰੈਕਟ ਕੀਤਾ ਹੋਇਆ ਪਾਣੀ ਪ੍ਰੋਵਾਈਡ ਕਰਨ ਦਾ, ਉਹਨਾਂ ਨੂੰ ਵੀ ਉਹਨੇ ਮੁਕੱਦਮੇ ਦੇ ਜਿਹੜੇ ਪੇਪਰ ਆ ਜੀ ਭੇਜ ਦਿੱਤੇ ਆ। ਔਰ ਉਹ ਦੋਨਾਂ ਧਿਰਾਂ ਨੇ, ਸਿਟੀ ਨੇ ਵੀ ਕਿਹਾ ਵੀ ਸਾਨੂੰ ਉਹ ਜਿਹੜੇ ਪੇਪਰ, ਉਹ ਸਿਟੀ ਤਾਂ ਕਹਿੰਦੀ ਵੀ ਸਾਨੂੰ ਹਜੇ ਪੇਪਰ ਮਿਲੇ ਨਹੀਂ, ਪਰ ਐਨਮੈਕਸ ਵਾਲੇ ਕਹਿੰਦੇ ਸਾਨੂੰ ਉਹ ਪੇਪਰ ਮਿਲ ਗਏ ਨੇ, ਪਰ ਉਹਨਾਂ ਨੇ ਉਹਦੇ ਤੇ ਗਾਂਹ ਕੋਈ ਵੀ ਗੱਲਬਾਤ ਕਰਨ ਤੋਂ ਅ, ਜਿਹੜਾ ਹੀ ਨਾ ਕਰ ਦਿੱਤੀ ਆ। ਅ, ਸੋ ਇਹ ਹਾਲਾਤ ਕੈਲਗਰੀ ਦੇ ਬਣੇ ਹੋਏ ਨੇ। ਵੈਸੇ ਹੁਣ ਜਿਹੜਾ ਬਾਹਰ ਵੀ ਅ, ਘਰਾਂ ਦੇ ਬਾਹਰ ਯਾਰਡ ਦੇ ਵਿੱਚ ਪਾਣੀ ਯੂਜ਼ ਕਰਨ ਲਈ ਸਿਟੀ ਨੇ ਅ, ਕੁਝ ਸ਼ਰਤਾਂ ਦੇ ਨਾਲ ਅਲਾਉ ਕਰ ਦਿੱਤਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।